ਗੁਰਦੁਆਰੇ ਦੇ ਵਿੱਚ ਰਹਿੰਦਿਆਂ ਨੂੰ ਪ੍ਰਮਾਤਮਾ ਕਈ ਵਾਰੀ ਸੁਮੱਤ ਬਖਸ਼ ਦਿੰਦਾ ਹੈ, ਜੇ ਬੰਦਾ ਗ੍ਰਹਿਣ ਕਰੇ ਤਾਂ। ਹੁਣ ਹਰ- ਹਰਜਿੰਦਰ ਸਿੰਘ ਧਾਮੀ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਇਹਨਾਂ ਨੇ ਮਨ ਬਣਾ ਲਿਆ ਸੀ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਜਾਵੇ ਤੇ ਉਹਦੇ ਦੋਸ਼ ਆ ਜਿਹੜੇ ਉਹ ਆਇਦ ਕੀਤੇ ਜਾਣ, ਜਿਹੜਾ ਉਹਦਾ ਸਾਢੂ ਲਾ ਰਿਹਾ। ਪਹਿਲੀ ਗੱਲ, ਹੁਣ ਉਹਦਾ ਸਾਢੂ ਨਹੀਂ ਰਿਹਾ ਉਹ। ਦੂਜੀ ਗੱਲ, ਇਹ ਮੈਟਰ ਬੜਾ ਪੁਰਾਣਾ ਹੈ, ਤੇਰਾਂ ਸਾਲ ਪੁਰਾਣਾ ਹੈ। ਜਦੋਂ ਕੋਈ ਮੁੱਦਾ ਹੋਵੇ ਨਾ ਕੋਰਟ ਦੇ ਵਿੱਚ, ਕੋਈ ਜੱਜ ਸਾਹਿਬ ਤੋਂ ਗਲਤੀ ਹੋ ਜੇ ਜਾਂ ਰਿਲੀਜੀਅਸ ਤੌਰ ਤੇ ਧਰਮ ਪ੍ਰਤੀ ਗਲਤੀ ਹੋ ਜੇ, ਉਹਨੂੰ ਉਦੋਂ ਸਮੇਟਿਆ ਜਾਂਦਾ ਹੁੰਦਾ ਹੈ, ਕਿਉਂਕਿ ਲੰਮੇ ਸਮੇਂ ਬਾਅਦ ਤਾਂ ਫਿਰ ਇਹਦੇ ਵਿੱਚ ਬਹੁਤ ਕੁਝ ਹੋਰ ਕੁਝ ਐਡ ਹੋ ਜਾਂਦਾ ਹੁੰਦਾ। ਇਸ ਕਰਕੇ ਇਹ ਜਿਹੜੇ ਲੰਮੇ ਪੁਆੜੇ ਆ, ਬਾਹਲਾ ਚਿਰ ਨਹੀਂ ਚੱਲਦੇ ਹੁੰਦੇ। ਇਹ ਝੂਠ ਦਾ ਪੁਲੰਦਾ ਇੱਕ ਤਿਆਰ ਕਰਕੇ ਉਹਨੂੰ ਬਦਨਾਮ ਕੀਤਾ ਜਾ ਰਿਹਾ ਸੀ, ਤੇ ਹੁਣ ਗੁਰੂ ਮਹਾਰਾਜ ਨੇ, ਰਾਮਦਾਸ ਜੀ ਨੇ ਸੁਮੱਤ ਬਖਸ਼ੀ ਹੈ ਹਰਜਿੰਦਰ ਸਿੰਘ ਧਾਮੀ ਨੂੰ, ਹੁਣ ਉਹ ਪਿੱਛੇ ਹਟ ਗਿਆ ਤੇ ਮੇਰਾ ਖਿਆਲ ਹੈ ਵੀ ਉਹ ਗਿਆਨੀ ਹਰਪ੍ਰੀਤ ਸਿੰਘ ਨਾਲ ਇੱਕ ਮੁੱਠ ਹੋਵੇਗਾ, ਕਿਉਂਕਿ ਉਹਨਾਂ ਨੇ ਉਹ ਫੈਸਲਾ, ਉਹ ਮੀਟਿੰਗ ਜਿਹੜੀ ਐਮਰਜੈਂਸੀ ਸੱਦੀ ਸੀ, ਉਹ ਹਟਾ ਦਿੱਤੀ ਹੈ, ਉਹ ਤੇ ਰੋਕ ਲਾਤੀ ਤੇ ਉਹ ਤੀਹ ਦਸੰਬਰ ਨੂੰ ਜਿਹੜਾ ਹੈਗਾ ਹੁਣ ਫੈਸਲਾ ਦੁਬਾਰੇ ਦੁਬਾਰੇ ਮੀਟਿੰਗ ਹੋਵੇਗੀ। ਹੁਣ ਜਿਹੜਾ ਪੜਤਾਲੀਆ ਕਮੇਟੀ ਬਣਾਈ ਵੀ ਹੈ, ਉਹਦੇ 'ਚ ਜਿਹੜੇ ਬੰਦੇ ਤਿੰਨ ਸ਼ਾਮਲ ਕੀਤੇ, ਉਹ ਕ੍ਰਿਮੀਨਲ ਬੰਦੇ, ਉਹਨਾਂ ਤੇ ਪਰਚੇ ਦਰਜ ਨੇ। ਇੱਕ ਕਹਿੰਦੇ ਪੰਥ ਚੋਂ ਛੇਕਿਆ ਹੋਇਆ, ਇੱਕ ਹਿਮਾਚਲ ਪ੍ਰਦੇਸ਼ ਚੋਂ ਆਉਂਦਾ, ਉਹਤੇ ਛੇ ਸੱਤ ਕ੍ਰਿਮੀਨਲ ਪਰਚੇ ਦਰਜ ਨੇ, ਤੇ ਤੀਜਾ ਜਿਹੜਾ ਉਹਤੇ ਵੀ ਕੋਈ ਨਾ ਕੋਈ ਇਲਜ਼ਾਮ ਲੱਗੇ ਹੋਏ ਤੇ ਉਹ ਪੜਤਾਲ ਕਰ ਰਹੇ ਹੈ। ਚਲੋ ਫਿਰ ਜਦੋਂ ਪੜਤਾਲ ਤੇ ਲਾਤਾ, ਫਿਰ ਪੜਤਾਲ ਹੋ ਜਾਣ ਦਿਓ, ਤੇ ਉਹ ਉਹਤੇ ਰੋਕ ਕਿਉਂ ਲਾਈ ਉਹਦੀਆਂ ਸੇਵਾਵਾਂ ਤੇ? ਹਾਂ, ਜਿਹੜਾ ਤੀਜਾ ਮੈਂ ਕਹਿਣਾ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਕਾ ਵਰਕਰ ਹੈ ਔਰ ਸੁਖਬੀਰ ਬਾਦਲ ਦਾ ਚਹੇਤਾ ਹੈ। ਹੁਣ ਉਹ ਫੈਸਲਾ ਕਿਉਂ ਉਹਦੇ ਹੱਕ 'ਚ ਕਰਨਗੇ? ਇਸ ਕਰਕੇ ਜਿਹੜਾ ਹੈਗਾ ਇਹ ਫੈਸਲਾ ਤਿੰਨ ਮੈਂਬਰੀ ਕਮੇਟੀ ਕੋਲੇ ਜਾਣਾ ਬਣਦਾ ਨਹੀਂ ਸੀ। ਅਕਾਲ ਤਖਤ ਦੀ ਮਰਯਾਦਾ ਦੇ ਅਨੁਸਾਰ ਤਖਤ ਦਾ ਫੈਸਲਾ ਤਖਤ ਤੇ ਨਿਬੜਨਾ ਚਾਹੀਦਾ ਸੀ। ਇਹ ਸਿੰਘ ਸਾਹਿਬ ਅਕਾਲ ਪੁ- ਅਕਾਲ ਤਖਤ ਦੇ ਸਿੰਘ ਸਾਹਿਬ ਆ ਜਿਹੜੇ ਗਿਆਨੀ ਰਘਬੀਰ ਸਿੰਘ, ਇਕੱਲੇ ਵੀ ਲੈ ਸਕਦੇ ਸੀ, ਤੇ ਜੇ ਉਹ ਹਰਪ੍ਰੀਤ ਦੇ ਹੱਕ 'ਚ ਲੈਂਦੇ ਤਾਂ ਮੰਨ ਲਓ ਉਹ ਸਾਬਤ ਸਹੀ ਹੁੰਦਾ, ਤਾਂ ਫਿਰ ਹਰ ਗਿਆਨੀ ਰਘਬੀਰ ਸਿੰਘ ਵੀ ਘੇਰੇ 'ਚ ਆ ਗਿਆ ਸੀ। ਹੁਣ ਜਿਹੜੀ ਆਪਾਂ ਗੱਲ ਕਰਦੇ ਆਂ ਕਿ ਰਾਜਨੀਤਿਕ ਲੀਡਰ ਮਿੱਤ ਨਹੀਂ ਹੁੰਦੇ ਕਿਸੇ ਦੇ, ਤੇ ਰਾਜਨੀਤਿਕ ਲੀਡਰਾਂ ਦੀ ਕੋਈ ਜ਼ਮੀਰ ਨਹੀਂ ਹੁੰਦੀ ਕਿਸੇ ਪਾਰਟੀ ਦੇ ਹੈ।
ਹੁਣ ਜਿਹੜੇ ਬਾਗੀ ਤੇ ਦਾਗੀ ਹੈ, ਦਾਗੀ ਤਾਂ ਬਾਅਦ ਚ ਹੋਏ ਆ, ਬਾਗੀ ਉਹ ਬਾਗੀ ਹੋ ਕੇ ਅਕਾਲੀ ਦਲ ਚੋਂ ਸੁਧਾਰ ਲਹਿਰ ਬਣਾ ਲਈ। ਸੁਧਾਰ ਲਹਿਰ ਤੋਂ ਬਾਅਦ ਉੱਥੇ ਦਰਖਾਸਤ ਦੇ ਆਏ, ਦਰਖਾਸਤ ਦੇਣ ਤੋਂ ਬਾਅਦ ਸਾਰੇ ਸੱਦ ਲਏ, ਉਹ ਆਪ ਹੀ ਮੰਨ ਗਏ ਵੀ ਅਸੀਂ ਵੀ ਭਾਗੀਦਾਰ ਹਾਂ। ਤਾਂ ਹੁਣ ਆਪ ਭੱਜ ਗਏ। ਤੇ ਸਿੰਘ ਸਾਹਿਬਾਨਾਂ ਦੀ ਤੁਸੀਂ ਸੋਚ ਦੇਖੋ, ਜਿਹੜੇ ਅਕਾਲ ਤਖਤ ਦੇ ਉੱਤੇ ਫੈਸਲਾ ਲਿਆ ਸੀ, ਉਹ ਦਰਖਾਸਤ ਦੇ ਕੇ ਆਏ ਵੀ ਇਹਨਾਂ ਨੂੰ ਕਾਰਵਾਈ ਕਰੋ, ਤੇ ਸਿੰਘ ਸਾਹਿਬਾਨਾਂ ਨੇ ਉਹਨਾਂ ਨੂੰ ਇਕੱਠੇ ਕਰਨ ਦੀ ਅਪੀਲ ਕੀਤੀ ਸੀ, ਫਰਿਆਦ ਕੀਤੀ ਸੀ, ਬੇਨਤੀ ਕੀਤੀ ਸੀ, ਹੁਕਮ ਕੀਤਾ ਸੀ ਨਾਲ ਕਿ ਬਾਗੀ ਤੇ ਦਾਗੀ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਪ੍ਰਫੁੱਲਤ ਕਰਨ। ਦੇਖੋ, ਉਹ ਇਕੱਠੇ ਕਰ ਰਹੇ ਹੈ ਤੇ ਜਿਹੜੇ ਬਾਗੀ ਸੀਗੇ ਉਹ ਉਂਗਲ ਲਾ ਕੇ ਸਿੱਟ ਕੇ ਲੰਡੂ ਜੀ ਦਰਖਾਸਤ ਇੱਕ ਤੇ ਆਪ ਭੱਜ ਗਏ, ਤੇ ਉਹਦਾ ਮਰਿਆ ਹੋਇਆ ਸੱਪ ਹੈ ਜਿਹੜਾ ਜਥੇਦਾਰਾਂ ਦੇ ਗਲ 'ਚ ਪਾਤਾ, ਨਾਲ ਧਾਮੀ ਵੀ ਲਪੇਟ ਲਿਆ। ਉਹ ਬੀਬੀ ਜੰਗੀਰ ਕੌਰ ਹੈ ਜਿਹੜੀ, ਉਹ ਇਸ ਗੱਲ ਤੋਂ ਖਫਾ ਹੈ ਵੀ ਮੈਨੂੰ ਪ੍ਰਧਾਨ ਨਹੀਂ ਬਣਾਇਆ। ਕੋਈ ਬਾਗੀ ਦਾਗੀ ਦਾ ਮਤਲਬ ਨਹੀਂ, ਕੋਈ ਇਹਨਾਂ ਦਾ ਅਕਾਲ ਤਖਤ ਨਾਲ ਲੈਣਾ ਦੇਣਾ ਨਹੀਂ। ਜਿਹੜਾ ਬੰਦਾ ਚੌਵੀ ਘੰਟੇ ਮਹਾਰਾਜ ਦੇ ਕੋਲ ਉੱਪਰ ਬਹਿ ਕੇ ਸੁਖਾਸਨ ਤੇ ਬਾਣੀ ਪੜ੍ਹਦਾ, ਉਹਨੂੰ ਪੰਜਾਹ ਪਰਸੈਂਟ ਡਰ ਲੱਗਣੋਂ ਹਟ ਜਾਂਦਾ। ਸਾਲੇ ਸਾਡੇ ਵਰਗੇ ਮੋਨੇ ਘੋਨੇ ਜਿਹੜੇ ਉਹ ਡਰਦੇ ਰਹਿੰਦੇ ਆ ਵੀ ਸੱਚੇ ਪਾਤਸ਼ਾਹ ਕੋਈ ਗਲਤੀ ਨਾ ਹੋ ਜੇ। ਇਹ ਲੋਕ ਨਾਸਤਕ ਹੋਏ ਵੇ ਆ, ਜਿਨ੍ਹਾਂ ਨਾਲ ਗੁਰਬਾਣੀ ਦਾ ਕੋਈ ਲੈਣਾ ਦੇਣਾ ਨਹੀਂ। ਅਸੀਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗ੍ਰੰਥ ਸਾਹਿਬ ਸਮਝਦੇ ਹਾਂ, ਮੱਥਾ ਟੇਕਦੇ ਹਾਂ, ਇਹ ਲੋਕ ਕਿਤਾਬ ਸਮਝਦੇ ਆ ਵੀ ਉਹਦੇ ਵਿੱਚ ਲਿਖਿਆ ਹੋਇਆ। ਦੇਖੋ, ਸੋਚ ਹੈ। ਇਸ ਕਰਕੇ ਜਿਹੜੇ ਹੈਗੇ ਸਿੰਘ ਸਾਹਿਬਾਨਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਤਾਂ ਕਿਹਾ ਸੀ ਵੀ ਇਕੱਠੇ ਹੋ ਜਾਓ ਤੇ ਅਕਾਲੀ ਦਲ ਨੂੰ ਪ੍ਰਫੁੱਲਤ ਕਰੋ, ਜੋ ਤੁਹਾਡੀਆਂ ਗਲਤੀਆਂ ਉਹਨਾਂ ਨੂੰ ਭੁਗਤੋ ਤੇ ਲੋਕਾਂ ਦੇ ਵਿੱਚ ਚੰਗਾ ਸੰਦੇਸ਼ ਲੈ ਕੇ ਜਾਓ। ਉਹਨਾਂ ਨੇ ਤਾਂ ਇਕੱਠੇ ਕਰੇ, ਇਹ ਸ਼ਿਕਾਇਤ ਕਰਤਾ ਜਿਹੜੇ ਹੈਗੇ ਉਹਨਾਂ ਨੂੰ ਉਲਝਾਤਾ ਇਹਨਾਂ ਨੇ। ਹੁਣ ਆਪ ਇਕੱਠੇ ਹੋਣ ਨਾ ਹੋਣ, ਤਾਂ ਉਹ ਜਿਹੜੀ ਚਿੱਠੀ ਦਿੱਤੀ ਸੀ, ਪਾਈ ਸੀ, ਜਿਹਤੇ ਖਿਮਾ ਜਾਚਨਾ ਹੋਈ ਹੈ, ਉਹ ਜਥੇਦਾਰਾਂ ਦੇ ਗਲ ਪੈ ਗਈ। ਇਸ ਕਰਕੇ ਜਿਹੜੇ ਹੈਗੇ ਆ ਇਹ ਹੋ ਸਕਦਾ ਇਹਨਾਂ ਤੋਂ ਕਰਾਈ ਹੋਵੇ, ਤੇ ਹੁਣ ਬਾਅਦ ਵਿੱਚ ਇਹ ਆਪ ਭੱਜ ਗਏ। ਹੁਣ ਕੋਈ ਅਕਾਲੀ ਦਲ 'ਚ ਰਲਣਾ ਚਾਹੁੰਦਾ ਹੈ, ਕੋਈ ਨਵੀਂ ਪਾਰਟੀ ਬਣਾਉਣ ਦੀਆਂ ਗੱਲਾਂ ਕਰਦਾ, ਕੋਈ ਕੁਛ ਕਰਦਾ। ਹੁਣ ਜਿਹੜੀ ਆਪਾਂ ਗੱਲ ਕਰਦੇ ਸ਼ੁਰੂ 'ਚ, ਹਰਜਿੰਦਰ ਸਿੰਘ ਧਾਮੀ ਨੂੰ ਅਕਾਲ ਪੁਰਖ ਨੇ ਸੁਮੱਤ ਇਹ ਬਖਸ਼ਤੀ ਕਿ ਉਹਦੀ ਕੁਰਸੀ ਵੀ ਜਾਂਦੀ ਹੈ। ਹੁਣ ਉਹਨੂੰ ਅਨੁਭਵ ਹੋ ਗਿਆ ਵੀ ਮੈਥੋਂ ਜਿਹੜਾ ਹੈਗਾ ਨੁਕਸਾਨ ਕਰਾ ਰਹੇ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਮੇਰੇ ਤੋਂ ਕਰਾ ਕੇ ਫਿਰ ਜਿਹੜਾ ਹੈਗਾ ਮੈਨੂੰ ਘਰੇ ਤੋਰਨਗੇ। ਉਹਦੇ ਦਿਮਾਗ ਵਿੱਚ ਗੱਲ ਆ ਗਈ। ਇਸ ਕਰਕੇ ਉਹ ਹਰਪ੍ਰੀਤ ਦੇ ਹੁਣ ਖਿਲਾਫ ਨਹੀਂ ਜਾ ਰਿਹਾ ਫਿਲਹਾਲ। ਜਿਹੜੇ ਬਾਦਲ ਕੇ ਆ ਨਾ, ਜਿਹੜਾ ਗਿਆਨੀ ਗੁਰਬਚਨ ਸਿੰਘ ਸੀ, ਇਹ ਕਛਹਿਰੇ ਵੇਚਦਾ ਰਿਹਾ ਗੁਰਦੁਆਰੇ ਦੇ ਸਾਹਮਣੇ ਮੰਜੇ ਤੇ ਰੱਖ ਕੇ। ਉਹ ਤੋਂ ਬਾਅਦ ਇਹਨੂੰ ਜਥੇਦਾਰ ਲਾਤਾ ਸੀ ਤੇ ਹੋਰ ਉਹਦੀਆਂ ਬੜੀਆਂ ਦੁਕਾਨਾਂ, ਬੜਾ ਲੁੱਟ ਖਸੁੱਟ ਕਰੀ ਉਹਨਾਂ ਲੋਕਾਂ ਨੇ, ਜਿਹਦੀਆਂ ਸੇਵਾਵਾਂ ਵਾਪਸ ਲਈਆਂ, ਜਿਹਦੀਆਂ ਆ ਸੌਰੀ ਸੇਵਾਵਾਂ ਨਹੀਂ, ਜਿਹਦਾ ਕਿਹਾ ਵੀ ਉਹਦੇ ਜਿਹੜੀਆਂ ਸ਼੍ਰੋਮਣੀ ਕਮੇਟੀ ਨੇ ਸਹੂਲਤਾਂ ਦਿੱਤੀਆਂ ਉਹ ਵਾਪਸ ਲਈਆਂ ਜਾਣ। ਇਹ ਬਾਦਲ ਕੇ ਇਹੋ ਜਿਹੇ ਹੈ ਕਿ ਬੰਦੇ ਨੂੰ ਹਾਥੀ ਤੇ ਲਿਆਉਂਦੇ ਆ ਤੇ ਗਧੇ ਤੇ ਚੜ੍ਹਾ ਕੇ ਤੋਰਦੇ ਆ। ਇਹ ਹੁਣ ਤੁਸੀਂ ਦੇਖ ਲਓ ਵੀ ਗਧੇ ਤੇ ਜਾਣਾ ਜਾਂ ਜਿਹੜਾ ਤੁਹਾਡਾ ਪਹਿਲਾਂ ਵਾਲੀ ਰੇਹੜੀ ਯੱਕਾ ਹੈਗਾ ਉਸ ਨੂੰ ਕਾਇਮ ਰੱਖਣਾ। ਸੋ ਇਸ ਕਰਕੇ ਜਿਹੜਾ ਹੈਗਾ ਰਾਜਨੀਤਿਕ ਲੀਡਰਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਉਹਦੇ ਵਿੱਚੋਂ ਵੀ ਆਪਦਾ ਇਹ ਰੀਜਨ ਭਾਲਦੇ ਹੁੰਦੇ ਆ ਵੀ ਸਾਨੂੰ ਕੁਛ ਨਾ ਕੁਛ ਇਸ ਗੱਲ ਦੇ ਵਿੱਚੋਂ ਮਿਲੇ। ਉਹਨੇ ਆਪਦੀ ਜਿਹੜੀ ਪਾਰਟੀ, ਆਪਦੀਆਂ ਵੋਟਾਂ, ਉਹਨੂੰ ਕਾਇਮ ਰੱਖਣਾ ਹੁੰਦਾ। ਜਿਹੜਾ ਬਾਦਲ ਕਾ ਕਬਜ਼ਾ ਸ਼੍ਰੋਮਣੀ ਕਮੇਟੀ ਤੇ ਉਹ ਬਰਕਰਾਰ ਹੈ। ਜਦੋਂ ਉਹਦੀ ਸਟਰੈਂਥ ਟੁੱਟ ਗਈ, ਉੱਥੋਂ ਜਿਹੜੇ ਬੰਦੇ ਜਿਨ੍ਹਾਂ ਨੂੰ ਆਪਾਂ ਲਿਬੜੇ ਹੋਏ ਕਹਿਣੇ ਆ, ਉਹ ਜਦੋਂ ਕੱਢਤੇ ਫੇਰ ਉੱਥੇ ਜਾ ਕੇ ਸੁਧਾਰ ਉਹ ਨਹੀਂ, ਜਮਾ ਨਹੀਂ ਹੁੰਦਾ। ਚਾਹੇ ਵੀਹ ਪ੍ਰਧਾਨ ਬਦਲ ਲਓ, ਵੀਹ ਅਹੁਦੇਦਾਰ ਬਦਲ ਲਓ, ਵੀਹ ਕਮੇਟੀ ਦੇ ਮੈਂਬਰ ਬਦਲ ਲਓ, ਜੋ ਮਰਜ਼ੀ ਬਦਲ ਲਓ। ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਮਸੰਦ ਕਿਹਾ ਸੀ, ਜਿੰਨਾ ਚਿਰ ਉਹ ਮਸੰਦ ਨਹੀਂ ਕੱਢਦੇ ਓਨਾ ਚਿਰ ਸ਼੍ਰੋਮਣੀ ਕਮੇਟੀ 'ਚ ਸੁਧਾਰ ਨਹੀਂ ਹੋ ਸਕਦਾ, ਕਿਉਂਕਿ ਉਹ ਆਪਦੇ ਪੁੱਤ, ਭਤੀਜੇ, ਸਾਲੇ, ਜੀਜੇ ਇੱਧਰਲੇ ਉੱਧਰਲਿਆਂ ਨੂੰ ਫਿੱਟ ਕਰਾਈ ਜਾਂਦੇ ਆ। ਤੇ ਆਮ ਜਿਹੜਾ ਸ਼ਰਧਾਲੂ ਆ ਉਹ ਇੱਧਰ ਖਿਆਲ ਨਹੀਂ ਕਰਦਾ। ਅਗਲਾ ਮੱਥਾ ਟੇਕਿਆ, ਜੋ ਉਹਨੇ ਮਤਲਬ ਸੁੱਖ ਸੁੱਖੀ ਉੱਥੇ ਦਾਨ ਦਕਸ਼ਨਾ ਦੇ ਕੇ ਘਰੇ ਆ ਜਾਂਦਾ ਵੀ ਸੱਚੇ ਪਾਤਸ਼ਾਹ, ਕਿਉਂਕਿ ਉਹਦਾ ਤਾਂ ਆਪਣੇ ਆਪਣਾ ਤਾਂ ਸਿਰਫ ਮੇਨ ਮਕਸਦ ਹੈ ਜਿਹੜਾ ਉਹ ਅਕਾਲ ਤਖਤ ਨਾਲ ਹੈ, ਹਰਿਮੰਦਰ ਸਾਹਿਬ ਨਾਲ, ਆਪਣਾ ਤਾਂ ਪਿਆਰ ਰਾਮਦਾਸ ਜੀ ਨਾਲ ਹੈ, ਗੁਰੂ ਰਾਮਦਾਸ ਨਾਲ। ਇਹ ਲੋਕ ਹੈ ਜਿਹੜੇ ਉੱਥੇ ਇੱਕ ਕੀੜਿਆਂ ਦਾ ਭੌਣ ਬਣਾਈ ਬੈਠੇ ਆ, ਜੋ ਉੱਥੇ ਦਾਲ ਰਸਤਾ ਜੋ ਸਮਾਨ ਆਉਂਦਾ ਉਹ ਥੱਲੇ ਸਿੱਟੀ ਜਾਂਦੇ ਆ, ਕੋਈ ਪਤਾ ਨਹੀਂ ਲੱਗਦਾ ਕਿੱਥੇ ਜਾਈ ਜਾਂਦਾ, ਕੀ ਕਰੀ ਜਾਂਦਾ। ਸੋ ਵੀਰੋ, ਚੰਗੇ ਬੰਦੇ ਦੇ ਨਾਲ ਖੜਨਾ ਚਾਹੀਦਾ ਜੋ ਮਰਯਾਦਾ ਨੂੰ ਰੱਖਦਾ ਹੋਵੇ। ਜਾਤ ਪਾਤ ਗੁਰੂ ਸਾਹਿਬ ਨੇ ਨਾ ਰੱਖੀ ਹੈ ਤੇ ਨਾ ਆਪਾਂ ਨੂੰ ਵੀ ਨਹੀਂ ਮੰਨਣਾ ਚਾਹੀਦਾ। ਸਫਾਈ ਇੱਕ ਮਰਯਾਦਾ ਹੈ, ਜੋ ਬੰਦਾ ਸਾਫ਼ ਸੁਥਰਾ ਰਹਿੰਦਾ ਤੇ ਗੁਰੂ ਸਾਹਿਬ ਦੀ ਆਪਦੀ ਜਿਹੜੀ ਬਣਾਈ ਹੋਈ ਮਰਯਾਦਾ ਹੈ ਉਹਦੀ ਆਪਾਂ ਨੂੰ ਪਾਲਣਾ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।